ਅੱਜ ਇੱਥੇ ਦਿਨ ਦਿਹਾੜੇ 1:30 ਵਜੇ ਦੇ ਕਰੀਬ ਭਗਵਾਨ ਬਾਲਮੀਕੀ ਚੌਂਕ ਨੇੜੇ ਐਸਕੇ ਟਰੇਲਸ ਮਨੀ ਚੇਂਜਰ ਦੀ ਦੁਕਾਨ ਤੇ ਮੋਟਰਸਾਈਕਲ ਤੇ ਆਏ ਦੋ ਲੁਟੇਰੇ, ਜਿਨ੍ਹਾਂ ਦੇ ਮੂੰਹ ਢਕੇ ਹੋਏ ਸਨ, ਨੇ ਕਾਊਂਟਰ ਤੇ ਬੈਠੀ ਲੜਕੀ ਦੇ ਦਾਤਰ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਗੱਲੇ 'ਚੋਂ 35 ਤੋਂ 40 ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਪੱਤਰਕਾਰ ਮੌਕੇ ਤੇ ਪਹੁੰਚ ਗਏ। ਦੁਕਾਨ ਦੇ ਮਾਲਕ ਰਵੀ ਖੋਸਲਾ ਅਤੇ ਜ਼ਖਮੀ ਹੋਈ ਲੜਕੀ ਸ਼ਾਲੂ ਨੇ ਦੱਸਿਆ ਕਿ ਦੁਪਹਿਰ 1:30 ਵਜੇ ਦੇ ਕਰੀਬ ਉਹ ਕਾਊਂਟਰ ਤੇ ਬੈਠੀ ਸੀ। ਅਚਾਨਕ ਦੁਕਾਨ ਦਾ ਦਰਵਾਜ਼ਾ ਖੋਲ੍ਹ ਕੇ ਦੋ ਲੁਟੇਰੇ ਦੁਕਾਨ ਅੰਦਰ ਆਏ, ਜਿਨ੍ਹਾਂ ਦੇ ਮੂੰਹ ਢਕੇ ਹੋਏ ਸਨ, ਨੇ ਜ਼ਬਰਦਸਤੀ ਗੱਲੇ 'ਚ ਪਈ ਨਕਦੀ ਚੁੱਕਣ ਲੱਗੇ। ਜਦੋਂ ਉਸਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਸਦੇ ਦਾਤਰ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਤੇ ਲੁਟੇਰੇ ਗੱਲੇ 'ਚ ਪਈ ਨਕਦੀ ਲੁੱਟ ਕੇ ਫਰਾਰ ਹੋ ਗਏ। ਡਰੀ ਅਤੇ ਸਹਿਮੀ ਹੋਈ ਸ਼ਾਲੂ ਨੇ ਫੁੱਟ-ਫੁੱਟ ਕੇ ਰੋਂਦੇ ਹੋਏ ਦੱਸਿਆ ਕਿ ਉਸਨੇ ਜ਼ਖਮੀ ਹਾਲਤ ਵਿੱਚ ਤੁਰੰਤ ਦੁਕਾਨ ਦੇ ਮਾਲਕ ਰਵੀ ਖੋਸਲਾ ਨੂੰ ਸੂਚਿਤ ਕੀਤਾ। ਉਸੇ ਵੇਲੇ ਰਵੀ ਖੋਸਲਾ ਦੁਕਾਨ ਤੇ ਆ ਗਏ ਅਤੇ ਉਹਨਾਂ ਨੇ ਤੁਰੰਤ ਉਕਤ ਘਟਨਾ ਸੰਬੰਧੀ ਪੁਲਿਸ ਅਤੇ ਪੱਤਰਕਾਰਾਂ ਨੂੰ ਸੂਚਿਤ ਕਰ ਦਿੱਤਾ। ਪੁਲਿਸ ਅਤੇ ਪੱਤਰਕਾਰ ਮੌਕੇ ਤੇ ਪਹੁੰਚ ਗਏ। ਪੁਲਿਸ ਨੇ ਉਕਤ ਲੜਕੀ ਦੇ ਬਿਆਨ ਦਰਜ ਕਰਕੇ ਬਣਦੀ ਕਾਰਵਾਈ ਆਰੰਭ ਦਿੱਤੀ। ਜ਼ਿਕਰਯੋਗ ਹੈ ਕਿ 3 ਦਿਨ ਵਿੱਚ ਵਾਪਰੀ ਲੁੱਟ-ਖੋਹ ਦੀ ਇਹ ਦੂਸਰੀ ਵੱਡੀ ਘਟਨਾ ਹੈ। 2 ਦਿਨ ਪਹਿਲਾਂ ਉਕਤ ਦੁਕਾਨ ਕੋਲੋਂ ਲੰਘਦੇ ਹੋਏ ਕਾਂਤਾ ਰਾਣੀ ਪਤਨੀ ਚਮਨ ਲਾਲ ਖੰਨਾ ਦੇ ਗਲ 'ਚ 2 ਲੱਖ ਰੁਪਏ ਮੁੱਲ ਦੀ ਸੋਨੇ ਦੀ ਚੈਨ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਸਨ। ਕਾਬਲੇ ਗੌਰ ਹੈ ਕਿ ਇਲਾਕੇ ਵਿੱਚ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਦਿਨ ਦਿਹਾੜੇ ਵਾਪਰ ਰਹੀਆਂ ਹਨ, ਪਰ ਅਪਰਾਧੀਆਂ ਨੂੰ ਪੁਲਿਸ ਦਾ ਰੱਤੀ ਭਰ ਵੀ ਖੌਫ ਨਹੀਂ। ਇਕੱਠੇ ਹੋਏ ਲੋਕਾਂ ਦਾ ਕਹਿਣਾ ਸੀ ਕਿ ਜੇ ਪੁਲਿਸ ਨੂੰ ਸੂਚਿਤ ਕਰ ਵੀ ਦਿੱਤਾ ਹੈ ਤਾਂ ਪੁਲਿਸ ਗੱਗਲ ਤੋਂ ਮਿੱਟੀ ਝਾੜਨ ਤੋਂ ਵੱਧ ਕੁਝ ਨਹੀਂ ਕਰਦੀ। ਲੋਕਾਂ ਨੇ ਐਸਐਸਪੀ ਜਲੰਧਰ ਤੋਂ ਪੁਰਜ਼ੋਰ ਸ਼ਬਦਾਂ ਵਿੱਚ ਮੰਗ ਕੀਤੀ ਕਿ ਇਲਾਕੇ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੈ। ਉਨ੍ਹਾਂ ਅਪੀਲ ਕੀਤੀ ਕਿ ਅਪਰਾਧ ਨੂੰ ਨੱਥ ਪਾਉਣ ਲਈ ਸੰਬੰਧਿਤ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਜਾਣ ਤਾਂ ਕਿ ਲੋਕ ਰਾਹਤ ਮਹਿਸੂਸ ਕਰ ਸਕਣ।
ਮੈਮ, ਕੀ ਨਾਮ ਹੈ, ਕੀ ਹੋਇਆ ਤੁਹਾਡੇ ਨਾਲ?
ਮੇਰਾ ਨਾਮ ਸ਼ਾਨੂ ਆ।
ਹਾਂਜੀ, ਕੀ ਹੋਇਆ?
ਪੈਸੇ ਤੋਂ ਲੈ ਗਏ ਲੁੱਟ ਕੇ। ਕੋਈ ਤਿੰਨ ਜਣੇ ਆਏ ਸੀਗੇ ਉਹ।
ਹਾਂ, ਮੂੰਹ ਬੰਨੇ ਸੀ?
ਦਾਤ, ਹਾਂ, ਮੂੰਹ ਬੰਨੇ ਸੀ ਉਹਨਾਂ ਨੇ।
ਹੂੰ ਹੂੰ
ਦਾਤ ਮਾਰਿਆ ਉਹਨਾਂ ਨੇ ਮੇਰੇ ਦੋ ਵਾਰੀ।
ਹਾਂਜੀ।
ਬਸ ਪਤਾ ਨਹੀਂ ਲੱਗਣ ਦਿੱਤਾ ਕਦੋਂ ਲੈ ਗਏ।
ਕਿੰਨੇ ਕੁ ਪੈਸੇ ਸੀ ਲਗਭਗ?
34,000, 35,000 ਸੀਗਾ ਕੁਛ।
34-35 ਹਜ਼ਾਰ। ਕਾਹਦਾ ਕੰਮ ਕਰਦੇ ਹੋ?
ਵੈਸਟਰਨ ਯੂਨੀਅਨ ਦੇ ਵਿੱਚ ਆ ਮੈਂ।
ਭੱਜ ਗਏ?
ਹਾਂਜੀ, ਭੱਜ ਗਏ। ਉਹ ਤਾਂ ਉਦੋਂ ਹੀ ਉਹਨਾਂ ਨੇ ਫਟਾਫਟ ਹੀ ਤੋਂ ਕੈਸ਼ ਚੱਕਿਆ, ਨਿਕਲ ਗਏ ਉਹ।
ਬਾਊ ਜੀ, ਇੱਕ ਲੁੱਟ ਖੋਹ ਹੋਈ ਆ, ਕੀ ਲੱਗਦਾ ਕਿ ਮਨੀ ਚੇਂਜਰ ਦੀ ਕਿਹੜੀ ਦੁਕਾਨ ਹੈ ਤੁਹਾਡੇ, ਕੀ ਨਾਂ ਦੁਕਾਨ ਦਾ, ਕੀ ਨਾਂ ਤੁਹਾਡਾ ਨਾਂ?
ਸਾਡੀ ਦੁਕਾਨ ਹੈਗੀ ਹੈ ਜੀ ਆਪਣੇ ਲੱਕੜ ਮੰਡੀ ਫਿਲੌਰ।
ਹਾਂਜੀ।
ਮੇਰਾ ਨਾਮ ਹੈਗਾ ਰਵੀ ਖੋਸਲਾ।
ਕੀ ਦੁਕਾਨ ਦਾ ਨਾਮ?
ਦੁਕਾਨ ਦਾ ਨਾਮ ਐਸਕੇ ਟ੍ਰੇਡਰਸ।
ਓਕੇ।
ਅੱਜ ਕੋਈ ਟਾਈਮ 2 ਵਜੇ ਦਾ ਸੀਗਾ ਤੇ ਸਾਡੀ ਕੰਮ ਕਰਨ ਵਾਲੀ ਲੜਕੀ ਸ਼ਾਨੂ ਨਾਂ ਉਹਦਾ, ਦੁਕਾਨ ਤੇ ਬੈਠੀ ਸੀਗੀ।
ਗੱਲੇ 'ਚ ਪੈਸੇ ਵੀ ਸੀਗੇ। ਕੋਈ ਤਿੰਨ ਬੰਦੇ ਆਏ, ਇੱਕ ਮੋਟਰਸਾਈਕਲ ਤੇ ਬਾਹਰ ਖੜਾ ਰਿਹਾ, ਦੋ ਅੰਦਰ ਆ ਗਏ। ਉਹਨਾਂ ਨੇ ਆ ਕੇ ਦਾਤ ਕੱਢ ਲਿਆ। ਦਾਤ ਕੱਢ ਕੇ ਤਾਂ ਉਹ ਕੁੜੀ ਦੇ ਇੱਕ ਦੋ ਜਗ੍ਹਾ ਥੋੜ੍ਹਾ ਥੋੜ੍ਹਾ ਮਾਰਿਆ ਵੀ, ਸਾਰੇ ਪੈਸੇ ਗੱਲੇ ਤੋਂ ਕੱਢ ਕੇ ਤਾਂ ਭੱਜ ਗਏ।
ਕਿੰਨੀ ਅਮਾਉਂਟ ਸੀਗੀ?
ਅਮਾਉਂਟ ਕੋਈ ਨੀਅਰ ਅਬਾਊਟ 40,000, 35-40 ਹਜ਼ਾਰ ਦੇ ਸੀਗੀ।
35,000। ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਪ੍ਰਸ਼ਾਸਨ ਵਾਲੇ ਆ ਗਏ ਆ। ਉਹਨਾਂ ਨੇ ਬਿਆਨ ਲੜਕੀ ਦੇ ਲੈ ਲਏ ਆ। ਤੇ ਲੜਕੀ ਨੇ ਦੱਸਿਆ ਜੀ ਦੋ ਬੰਦੇ ਸੀਗੇ, ਇੱਕ ਦੇ ਕੋਲ ਦਾਤ ਸੀਗੀ, ਇੱਕ ਜਣੇ ਨੇ ਗੱਲੇ ਚੋਂ ਪੈਸੇ ਕੱਢ ਲਏ ਤੇ ਉਹ ਪੈਸੇ ਚੱਕੇ ਤਾਂ ਮਾੜਾ ਜਿਹਾ ਡਰਾ ਡਰੂ ਕੇ ਬਾਅਦ 'ਚ ਵੀ ਜਾਂਦੇ ਜਾਂਦੇ ਮਾੜਾ ਜਿਹਾ ਦਾਤ ਮਾਰ ਕੇ ਨਾ ਚਲੇ ਗਏ।
ਲੜਕੀ ਨੇ ਦੱਸਿਆ ਕਿੰਨੇ ਬੰਦੇ ਸੀਗੇ? ਹਾਂ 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 ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕੀਤੀ, ਸਿਰਫ ਲੁੱਟਣ ਦੀ ਖਾਤਰ ਹੀ ਆਏ ਸੀ ਉਹ, ਪੈਸੇ ਗੱਲੇ ਚੋਂ ਕੱਢ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਪਤਾ ਕੀਤਾ ਜਾਵੇ ਪ੍ਰਸ਼ਾਸਨ ਕੋਲੋਂ ਕਿ ਕਿਹੜੇ ਬੰਦੇ ਆਏ ਹੈਗੇ ਆ ਤੇ ਉਹਨਾਂ ਨੂੰ ਫੜਿਆ ਜਾਵੇ, ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾਲ ਲੋਕਾਂ 'ਚ ਦਹਿਸ਼ਤ ਫੈਲਦੀ ਹੈਗੀ ਆ ਤੇ ਕੰਮ ਕਾਰ ਕਰਨ ਵਾਲੇ ਬੰਦੇ ਕਿਸ ਤਰ੍ਹਾਂ ਕੰਮ ਕਰਨਗੇ।
ਠੀਕ ਠੀਕ Thank you sir. ਕੀ ਨਾਮ ਹੈ ਤੁਹਾਡਾ ਤੇ ਇੱਕ ਲੁੱਟ ਖੋਹ ਹੋਈ ਆ ਹੁਣ ਮਨੀ ਚੇਂਜਰ 'ਚ, ਕੀ ਗੱਲ ਹੋਈ ਹੈ ਭਾਜੀ?
ਮੈਂ ਏਸੇ ਸੁਰਿੰਦਰਪਾਲ, ਥਾਣਾ ਫਿਲੌਰ।
ਹਾਂ।
ਥਾਣਾ ਫਿਲੌਰ ਤੈਨਾਤ ਹਾਂ।
ਜੀ।
ਅੱਜ ਇੱਕ ਕਾਲ ਆਈ ਸੀਗੀ ਵੀ ਐਸਕੇ ਮਨੀ ਚੇਂਜ ਦੁਕਾਨ ਤੇ ਕੋਈ ਲੜਕੀ ਤੋਂ ਪੈਸੇ ਖੋਹ ਕੇ ਲੈ ਕੇ ਗਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਥੇ ਮੌਕੇ ਤੇ ਆਪਾਂ ਪਹੁੰਚ ਗਏ ਆ।
ਹਾਂਜੀ।
ਜੋ ਵੀ ਲੜਕੀ ਬਿਆਨ ਲਿਖਾਊਗੀ, ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਅਮਾਉਂਟ ਦੱਸੀ ਆ?
ਜੋ ਲੜਕੀ ਦੱਸ ਰਹੀ ਹੈ 35,000 ਦੇ ਕਰੀਬ।
ਅੱਛਾ, ਕਿੰਨੇ ਵਿਅਕਤੀ ਸੀਗੇ?
ਦੋ ਇਹਦੇ ਅੰਦਰ ਆਏ ਤੇ ਇੱਕ ਬਾਹਰ ਸੀ ਮੋਟਰਸਾਈਕਲ ਤੇ ਖੜਾ।
ਓਕੇ ਓਕੇ, ਕੀ ਕਿੱਦਾਂ ਉਹਦੇ ਹੁਲੀਏ ਦੱਸਿਆ ਇਹਨਾਂ ਨੇ ਕੋਈ?
ਉਹਨਾਂ ਦਾ ਮੂੰਹ ਬੰਨੇ ਵਿੱਚ ਕਹਿੰਦੀ।
ਓਕੇ ਓਕੇ ਓਕੇ, ਕੀ ਕਾਰਵਾਈ ਹੋਊਗੀ?
ਕਰ ਵੀ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਉਹ ਸੀਸੀਟੀਵੀ ਕੈਮਰੇ ਖੰਗਾਲੇ?
ਹੁਣ ਚੈੱਕ ਕਰ ਰਹੇ ਆ ਜੀ।
ਹਾਂਜੀ।
ਚੈੱਕ ਕਰਨ ਤੋਂ ਬਾਅਦ ਜਿੱਧਰ ਨੂੰ ਵੀ ਸੁਰਾਗ ਲੱਗੂਗਾ, ਉੱਧਰ ਨੂੰ ਦੇਖਿਆ ਜਾਵੇਗਾ।